ਅੰਮ੍ਰਿਤਸਰ ਵਿੱਚ ਕਾਨੂੰਨ ਵਿਵਸਥਾ ਡੱਗਮਗਾਉਂਦੀ ਹੋਈ ਨਜ਼ਰ ਆ ਰਹੀ ਹੈ ਤੇ ਲੋਕਾਂ ਦੇ ਮਨਾਂ ਵਿੱਚ ਪੁਲਿਸ ਦਾ ਡਰ ਖਾਫ ਨਜ਼ਰ ਨਹੀਂ ਆ ਰਿਹਾ ਪਾਏ ਦਿਨ ਹੀ ਗੋਲੀਆਂ ਚੱਲਣ ਦੇ ਅਤੇ ਵੱਡੇ ਵਾਰਦਾਤਾਂ ਦੇ ਮਾਮਲੇ ਸਾਹਮਣੇ ਆ ਰਹੇ ਹਨ ਤਾਜ਼ਾ ਮਾਮਲਾ ਅੰਮ੍ਰਿਤਸਰ ਦੇ ਬਲਾਕ ਵੀਰ ਕਾਦੀਨ ਆਉਂਦੇ ਪਿੰਡ ਜਾਂਗੀਰ ਦਾ ਹੈ ਜਿੱਥੇ ਕਿ ਨਿਹੰਗ ਸਿੰਘ ਵਿਅਕਤੀ ਵੱਲੋਂ ਇੱਕ ਨੌਜਵਾਨ ਦਾ ਕਤਲ ਕਰ ਦਿੱਤਾ ਇਸ ਸਬੰਧੀ ਜਾਣਕਾਰੀ ਦਿੰਦਿਆਂ ਪਿੰਡ ਵਾਸੀਆਂ ਨੇ ਦੱਸਿਆ ਕਿ ਬੀਤੀ ਰਾਤ ਨਿਹੰਗ ਸਿੰਘ ਸੁਖਦੇਵ ਸਿੰਘ ਨੇ ਪਿੰਡ ਦੇ ਵਿੱਚ ਹੀ ਮਲਕੀਤ ਸਿੰਘ ਨਾਮਕ ਨੌਜਵਾਨ ਦੇ ਘਰ ਵੱੜ ਕੇ ਉਸ ਨੂੰ ਬੁਰੀ ਤਰੀਕੇ ਨਾਲ ਕੁੱਟਮਾਰ ਕਰਕੇ ਅਤੇ ਤਲਵਾਰਾਂ ਦੇ ਨਾਲ ਵਾਰ ਕਰ ਦਿੱਤੇ ਤੇ ਉਸ ਦਾ ਕਤਲ ਕਰ ਦਿੱਤਾ ਪਿੰਡ ਵਾਸੀਆਂ ਨੇ ਦੱਸਿਆ ਕਿ ਇਹਨਾਂ ਦੀ ਪੂਰਾ ਪੁਣੀ ਰੰਜਿਸ਼ ਚੱਲਦੀ ਆ ਰਹੀ ਸੀ ਜਿਸ ਦੇ ਚੱਲਦਿਆਂ ਬੀਤੀ ਰਾਤ ਨਿਹੰਗ ਸਿੰਘ ਸੁਖਦੇਵ ਸਿੰਘ ਨੇ ਮਲਕੀਤ ਸਿੰਘ ਦਾ ਕਤਲ ਕੀਤਾ ਫਿਲਹਾਲ ਪਰਿਵਾਰ ਵੱਲੋਂ ਤੇ ਪਿੰਡ ਵਾਸੀਆਂ ਵੱਲੋਂ ਇਨਸਾਫ ਦੀ ਗੁਹਾਰ ਲਗਾਈ ਜਾ ਰਹੀ ਹੈ ਦੂਜੇ ਪਾਸੇ ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀਆਂ ਨੇ ਕਿਹਾ ਕਿ ਪਿੰਡ ਦੇ ਵਿੱਚ ਪੁਰਾਣੀ ਰੰਜਿਸ਼ ਨੂੰ ਲੈ ਕੇ ਨਿਹੰਗ ਸਿੰਘ ਵੱਲੋਂ ਕਤਲ ਕੀਤਾ ਗਿਆ ਜਹਾਂਗੀਰ ਦੇ ਵਿੱਚ ਇੱਕ ਵੱਡੀ ਘਟਨਾ ਹੋਈ ਹੈ ਕਿਹਾ ਤੇ ਮੈਂ ਅਮਰੀਕ ਸਿੰਘ ਸਰਪੰਚ ਪਿੰਡ ਜਹਾਂਗੀਰ ਜਹਾਂਗੀਰ ਚ ਬਹੁਤ ਵੱਡੀ ਘਟਨਾ ਹੋਈ ਅੱਜ ਜੀ ਇੱਕ ਕਤਲ ਹੋਇਆ ਜੋ ਵੀ ਬਹੁਤ ਮੰਦ ਭਾਗੀ ਗੱਲ ਆ ਹੁਣ ਨਹੀਂ ਚਾਹੀਦਾ ਘਰ ਚ ਬੜੀਆਂ ਗੱਲਾਂ ਪਤਾ ਹੋ ਜਾਂਦੀਆਂ ਆ ਰੰਜਿਸ਼ ਹੁੰਦੀ ਆ ਮਾੜੀ ਮੋਟੀ ਲੜਾਈਆਂ ਝਗੜੇ ਫਰਾਈ ਨਵੇਂ ਬੜਿਆ ਕਰਵਾਇਆ ਹੀ ਇਹਦਾ ਸੁਖਦੇਵ ਸਿੰਘ ਨਿਹੰਗ ਸਿੰਘ ਨੂੰ ਬੜੀ ਅਰ ਸਮਝਾਇਆ ਹੀ ਆਪਾਂ ਵੀ ਇਹ ਜੀ ਗੱਲ ਨਹੀਂ ਕਰਨੀ ਕੋਈ ਗਲਤੀ ਵੀ ਨਾ ਕਰਿਓ ਜੋ ਵੀ ਹੈਗਾ ਜੋ ਵੀ ਉਹਦੇ ਮਨ ਚ ਪੈ ਕਿਹਾ ਆ ਰਾਤੀ ਕੀ ਗੱਲ ਹੋਈ ਆ ਤੇ ਉਹਨੇ ਬੜੀ ਵੱਡੀ ਘਟਨਾ ਨੂੰ ਇਨਜਾਮ ਦਿੱਤਾ ਵਾ ਇਕਲਾ ਇਕਲਾ ਬੱਚਾ ਹੀ ਉਹਨਾਂ ਦਾ ਤੇ ਅਹੀਂ ਤੇ ਬਹੁਤ ਦੁਖਦਾਈ ਘਟਨਾ ਸਵੇਰੇ ਸਾਨੂੰ ਪਤਾ ਲੱਗਾ ਹੁਣ ਤੇ ਮੌਕੇ ਤੇ ਵੇਖਿਆ ਉਹਦੀ ਡੈਥ ਹੋ ਚੁੱਕੀ ਕੀ ਰੰਜਿਸ਼ ਸੀ ਪੁਰਾਣੀ ਕੋਈ ਰੰਜਿਸ਼ ਕੋਈ ਰੰਜਿਸ਼ ਵੀ ਕੋਈ ਵੀ ਨਹੀਂ ਹੈਗੀ ਪਿਛਲੇ ਮਾੜੀ ਮੋੜੀ ਤੁਹਾਨੂੰ ਪਤਾ ਹੀ ਹੈ ਕਿ ਗੱਲਬਾਤ ਛੋਟਾ ਬੱਚਾ ਹੀ ਹੈ ਹਾਈਟ ਛੋਟੀ ਹੀ ਹੈ ਦੀ ਕੋਈ ਰੰਜਿਸ਼ ਨਹੀਂ ਬੜੀਆ ਸਮਝਾਇਆ ਹੀ ਨਿਹੰਗ ਸਿੰਘ ਨੂੰ ਇਹ ਕੰਮ ਨਹੀਂ ਕਰਨਾ ਪਰ ਹੁਣ ਕੀ ਪਤਾ ਉਹ ਤੇ ਕੀ ਮਨ ਚ ਚੱਲਦਾ ਹੀ ਵੀ ਮੈਂ ਕਦੋਂ ਵੈਰ ਲੈਣਾ ਕੀ ਇਹਦੇ ਬਾਰੇ ਸਾਨੂੰ ਕੁਝ ਨਹੀਂ ਪਤਾ ਜੀ ਨਾਲ ਹੀ ਰਹਿੰਦਾ ਸੀ ਇਹਨਾਂ ਦੇ ਜਾਂ ਨਹੀਂ ਨਾਲ ਹੀ ਰਹਿੰਦਾ ਆਪਣਾ ਵੀ ਕੰਮਕਾਰ ਕਰਦਾ ਵੀ ਡੇਢਾ ਬਕਰਦਾ ਜੀ ਆਪਾਂ ਬੱਚੇ ਨਾਲ ਰਿਸ਼ਤਾ ਕੀ ਸੀ ਰਿਸ਼ਤਾ ਕੋਈ ਵੀ ਨਹੀਂ ਰਿਸ਼ਤਾ ਆ ਵਾਪਸ ਸਾਕਾ ਬਰਾਦਰੀ ਕੋਈ ਨਹੀਂ ਰਹੋਦਾ ਪਿੰਡ ਜੀ ਰਹਿੰਦੇ ਇਕੱਠੇ ਬਸ ਪਰ ਰਿਸ਼ਤਾ ਨਹੀਂ ਕਹਿੰਦੇ ਨੇ ਵੀ ਰਾਤ ਜਿਵੇਂ ਗਰਿਲ ਦਰਵਾਜ਼ਾ ਤੋੜ ਕੇ ਅੰਦਰ ਆਇਆ ਸਾਰਾ ਪਰਿਵਾਰ ਆਉਂਦੇ ਮੌਕਾ ਵੇਖਿਆ ਤੁਹਾਡੇ ਸਾਹਮਣੇ ਮੀਡੀਆ ਨੇ ਮੌਕਾ ਵੇਖ ਰਿਹਾ ਸਾਰਾ ਹੀ ਆ ਤੁਹਾਡੇ ਸਾਹਮਣੇ ਜੋਖਾ ਹੈਗਾ ਵਾ ਪਰਿਵਾਰ ਵੀ ਦੱਸ ਰਿਹਾ ਆਪਾਂ ਦੇ ਮੌਕੇ ਤੇ ਨਹੀਂ ਉਹ ਟਾਈਮ ਆ ਅਈ ਤੇ ਤੁਹਾਡੇ ਸਾਰੇ ਕਹਿਣ ਦੇ ਦੱਸਾ ਤੇ ਸਵੇਰੇ ਮੈਨੂੰ ਫੋਨ ਗਿਆ ਅਸੀਂ ਇੱਥੇ ਆਏ ਆ ਤੇ ਫਿਰ ਆ ਮੀਡੀਆ ਆਇਆ ਤੇ ਮੀਡੀਆ ਨੂੰ ਦੱਸ ਰਹੇ ਜੋ ਵੀ ਹੈਗਾ ਸੱਚਾ ਠੀਕ ਹੈ ਕੀ ਗੱਲਬਾਤ ਕੀ ਹੋਈ ਆ ਜਾਣੀ ਉਹਦੇ ਵਿੱਚ ਜਾਂ ਦਿਵਿਚ ਸਾਨੂੰ ਸਵੇਰ ਪਤਾ ਲੱਗਾ ਵਾ ਕਿ ਬਲਕੀਸ਼ ਸਿੰਘ ਦਾ ਕਤਲ ਕਰਤਾ ਵਾ ਸੁਖਦੇਵ ਸਿੰਘ ਨੇ ਅਸੀਂ ਮੌਕੇ ਤੇ ਪਹੁੰਚੇ ਆਂ ਆਂਡੋ ਗੰਡੋ ਪਤਾ ਕੀਤਾ ਵਾ ਇੰਦੇ ਪਿੰਨਰਿ ਪਿੰਲਾ ਰੰਜੇ ਭਾਈ ਚਲਦੀ ਸੀਗੀ ਇੱਕ ਦੋ ਇੱਕ ਦੂਜੇ ਨਾਲ ਗਾਲੀ ਗਲੋਚ ਕਰਦੇ ਸੀਗੇ ਤੇ ਅੱਜ ਇਹ ਬਲਕੀਸ਼ ਜੀ ਦਾ ਇਕੱਲਾ ਘਰ ਸੀਗੇ ਤੇ ਇਹਨੇ ਮੌਕਾ ਵੇਖ ਕੇ ਤੇ ਇਹਨੇ ਰਾਤ ਮਾਰਕਟਾਈ ਕੀਤੀ ਆ ਤੇ ਮਾਰਕਟਾਈ ਦਾ ਆਂਦੀ ਮੋਦੋ ਹੁਣ ਕੀ ਕਾਰਵਾਈ ਕੀ ਅਮਲ ਚੱਲਿਆ ਦੇ ਮਸਲਤ ਤੂੰ ਚੱਲਣੀ ਆ ਤੂੰ ਕਿਸ ਦਰਾਂ ਜੋ ਵੀ ਅੱਗੇ ਸਾਹਮਣੇ ਆਏਗਾ ਕਿਹੜੇ ਥਾਣੇ ਥਾਣੇ ਇੱਕ ਬੋਦ ਨਹੀਂ ਤੇ ਗ੍ਰਿਫਤਾਰੀ ਦੀ ਛਾਪੇਮਾਰੀ ਸ਼ੁਰੂ ਕੀਤਾ ਆ ਅੱਜ ਇਹ ਤੇ ਮਕਦਮਾ ਦਰਜ ਕਰਕੇ ਜਾਣ ਲਖਾਇਨ ਲਈ ਭੇਜਿਆ ਗਿਆ ਪਾ ਮਕਦਮਾ ਦਰਜ ਕਰਕੇ ਛਾਪੇਮਾਰੀ ਕੀਤੀ ਜਾਏਗੀ ਜਲਦੀ ਤੋਂ ਜਲਦੀ ਇਹਨੂੰ ਕਰਤਾ ਕੀਤਾ ਜਾ ਰਿਹਾ ਹੈ ਧਿਆਗ ਸਿੰਘ ਜਿਹੜੇ ਬੰਦੇ ਆ ਧਿਆਗ ਸਿੰਘ ਦੱਸਦੇ ਪੁਰਾਣੇ ਰੰਗੀ ਸੀ ਲੱਗਦੇ ਆ ਮਾਮਲੇ ਦੇ ਲੱਗਦੇ ਪੁੱਛਿਆ ਜਾ ਉਹ ਨਾਰਮਲੀ ਨਾਲ ਦੀ ਚੱਲਦੀ ਸੀਗੀ ਠੀਕ ਹੈ इंडिया क्राइम न्यूज जुलम के खिलाफ जंग आप देख रहे हैं इंडिया क्राइम न्यूज